ਲਓ ਜੀ, ਪਿੰਡ ਖੈੜਾ ਦੋਨਾਂ ਤੋਂ ਸੇਵਾ ਆਈ ਆ ਜੀ। ਟੈਡੋ ਭਾਜੀ kipsschool ਵਾਲੇ ਟੈਂਕਰ ਉਹਨਾਂ ਨੇ ਤੇਲ ਦਾ ਹਜ਼ਾਰ ਬਾਰਾਂ ਸੌ ਲੀਟਰ ਦਾ ਭੇਜਿਆ ਜੀ। ਤੇ ਚਾਚਾ ਕੁਲਦੀਪ ਸੰਧੂ ਤੇ ਯੱਗਾ ਸ਼ੱਬਾ ਤੇ ਦੀਪੂ ਵੀਰ ਤੇ ਇੱਧਰ ਭਾਈ ਜਿੰਦਰ ਵੀਰ ਉਹ ਟਰੈਕਟਰ ਤੇ ਫਿਰਦਾ, ਦੀਪੂ ਭਾਈ ਵਾਲਾ ਟਰੈਕਟਰ ਆਇਆ ਵਾ, ਹੋਰ ਇੱਕ ਦੋ ਪਿੰਡੋਂ ਆਏ ਆ ਟਰੈਕਟਰ। ਤੇ ਬਾਊਪੁਰ ਬੰਨ ਤੇ ਆ ਦਰਿਆ ਵਗਦਾ ਪਿਆ ਜੀ। ਇਹ ਦਰਿਆ ਨੂੰ ਬੰਨ ਲਾਉਣ ਲਈ ਅੱਜ ਪਹਿਲੇ ਦਿਨ ਇੱਥੇ ਖੈੜਾ ਦੋਨਾਂ ਤੋਂ ਸੇਵਾ ਆਈ ਆ। ਟੈਡੋ ਭਾਜੀ kipsschool ਵੱਲੋਂ ਤੇਲ ਦੀ ਸੇਵਾ ਆ ਜੀ। ਆਹ ਦੇਖੋ ਜੀ, ਟਰੈਕਟਰ ਪਾਣੀ ਦੇ ਵਿੱਚ ਹੀ ਚੱਲਣ ਡਏ ਹੋਏ ਆ। ਤੇ ਬਹੁਤ ਧੰਨਵਾਦ ਵੀਰਾਂ ਦਾ, ਸੇਵਾ ਵਾਲਿਆਂ ਦਾ। ਆਹ ਦੇਖੋ ਜੀ, ਪੱਚੀ ਤੋਂ ਤੀਹ ਟਰੈਕਟਰਾਂ ਦੀ ਸੇਵਾ ਜਿਹੜੀ ਆ ਤੇਲ ਦੀ, ਇਹ ਟੈਡੋ ਭਾਜੀ kipsschool ਵਾਲੇ ਦੀ ਆ। ਜਿੰਦਰ ਭਾਜੀ, ਸੋਖਾ ਸਾਡਾ ਵੀਰ ਮੱਟੂ, ਉਹ ਵੀ ਟਰੈਕਟਰ ਤੇ ਆਇਆ ਹੋਇਆ ਵਾ ਨਾਲ ਸੇਵਾ ਲਈ। ਤੇ ਇੱਥੇ ਹੀ ਘੱਟ ਤੋਂ ਘੱਟ ਪੰਜ ਪੰਜ ਸੱਤ ਸੱਤ ਫੁੱਟ ਰੇਤਾ ਚੜੀ ਹੋਈ ਆ ਜੀ। ਪੈਲੀਆਂ ਬਣਾ ਕੇ ਦੇਣਗੇ ਭਰਾ। ਉਹ ਉੱਥੋਂ ਹੀ ਬੰਨ ਟੁੱਟਾ। ਇਹ ਘੱਟ ਤੋਂ ਘੱਟ ਪੰਜ ਤੋਂ ਸੱਤ ਕਿੱਲਿਆਂ ਦੀ ਰੇਂਜ ਦੇ ਵਿੱਚ ਟੁੱਟਾ ਬੰਨ। ਆ ਸਾਡਾ ਨਿੰਮਾ ਵੀਰ ਆਰ ਸੀ ਐਫ ਤੋਂ ਆ, ਬਿਹਾਰੀਪੁਰ ਤੋਂ ਵੀਰ ਸਾਰੇ ਹੀ ਆਏ ਹੋਏ ਸੇਵਾ ਲਈ। ਆ ਗੁਰੂ ਕਾ ਲੰਗਰ ਤਿਆਰ ਆ ਜੀ ਬਾਬੇ ਨਾਨਕ ਦਾ। ਆ ਬਾਜਵਾ ਸਾਹਿਬ ਸਾਡੇ, ਮੈਂ ਕਿਹਾ ਗਰੁੱਪ 'ਚ ਪਾ ਦਾਂਗੇ। ਹੈਂ।